ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਹੀ ਸੋਹਣੇ ਰੰਗਾਂ ਦੇ ਨਾਲ ਬੜੇ ਹੀ ਪਿਆਰੇ ਪਿਆਰੇ ਨਵੇਂ ਨਵੇਂ ਸੂਟ ਆਏ ਨੇ। ਪ੍ਰਾਈਸ ਬਹੁਤ ਘੱਟ ਹੈ, ਪ੍ਰਾਈਸ ਮੈਂ ਇਹਦਾ ਅੱਗੇ ਚੱਲ ਕੇ ਦੱਸਾਂਗੀ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜਿਹੜੀ ਇਹ ਕਲੈਕਸ਼ਨ ਚੱਲ ਰਹੀ ਹੈ, ਤੁਹਾਨੂੰ ਸਿਰਫ ਤੇ ਸਿਰਫ ਛੇ ਸੌ ਦਸ ਰੁਪਇਆਂ ਦੇ ਵਿੱਚ ਮਿਲੇਗੀ। ਓਨਲੀ ਹੈ ਛੇ ਸੌ ਦਸ ਰੁਪੀਸ ਹੈ। Free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ ਇਹਨਾਂ 'ਤੇ। ਸਿਰਫ ਤੇ ਸਿਰਫ ਜਿਹੜਾ ਛੇ ਸੌ ਦਸ ਰੁਪਏ ਦੇ ਵਿੱਚ ਤੁਸੀਂ ਇਹਨਾਂ ਨੂੰ ਘਰ ਬੈਠੇ ਮੰਗਵਾ ਸਕਦੇ ਹੋ ਆਲ ਓਵਰ ਇੰਡੀਆ। ਬਾਕੀ ਕਲਰ ਆਪਸ਼ਨ ਇਹਦੇ ਵਿੱਚ ਕਾਫੀ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਦੁਪੱਟਾ ਪਲੇਨ ਹੈ, ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਆਏਗੀ। ਢਾਈ ਮੀਟਰ ਦੀ ਸ਼ਰਟ ਹੈ, ਬਾਟਮ ਦਾ ਫੈਬਰਿਕ ਵੀ ਢਾਈ ਮੀਟਰ, ਦੁਪੱਟਾ ਵੀ ਢਾਈ ਮੀਟਰ ਦੇ ਅਪਰੋਕਸ ਆਏਗਾ। ਪਲੇਨ ਹੈ ਬਿਲਕੁਲ ਦੁਪੱਟਾ, ਔਰਗੈਂਜ਼ਾ ਸਟਾਈਲ ਦਾ, ਕੋਟਾ ਡੋਰੀਆ ਸਟਾਈਲ ਦਾ ਦੁਪੱਟਾ ਆਏਗਾ ਸਭ ਦੇ ਨਾਲ ਬਿਲਕੁਲ ਪਲੇਨ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਆ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ। ਇਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਜਿਹੜਾ ਪਿਓਰ ਕਾਟਨ ਦਾ ਸੂਟ ਮਿਲੇਗਾ। ਇਹ ਵੀ ਤੁਹਾਨੂੰ ਛੇ ਸੌ ਦਸ ਰੁਪੀਸ ਦੇ ਵਿੱਚ ਮਿਲੇਗਾ। ਛੇ ਸੌ ਦਸ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਵੀ ਕੋਈ ਵੀ ਇੱਕ ਸੂਟ ਪੰਜ ਮੀਟਰ ਦਾ ਆਲ ਓਵਰ ਪ੍ਰਿੰਟ ਗਰਮੀਆਂ ਲਈ ਸਪੈਸ਼ਲ ਮੰਗਵਾ ਸਕਦੇ ਹੋ। ਇਹਨਾਂ ਵਿੱਚ ਕਲਰ ਆਪਸ਼ਨ ਜਿੰਨੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਾਰਜਟ ਸਟਾਈਲ ਦਾ ਕਲੈਕਸ਼ਨ ਆਏਗੀ, ਰਿਓਨ ਜਾਰਜਟ ਮਿਕਸ ਵਾਲੀ ਆਏਗੀ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, ਸਿਰਫ ਤੇ ਸਿਰਫ ਪੰਜ ਸੌ rupees, free shipping charges all over India. ਤੁਸੀਂ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਤਾਂ ਮੈਂ ਦੱਸਿਆ ਕਿ ਨੰਬਰ ਦਿੱਤਾ ਹੈ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਾਰੇ ਸੂਟ ਫਿਲਹਾਲ ਅਵੇਲੇਬਲ ਨੇ ਅਤੇ ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਨੰਬਰ ਸੇਵ ਕਰ ਲਵਾਂਗੀ ਅਤੇ ਸਟੇਟਸ ਤੁਹਾਨੂੰ ਸ਼ੋਅ ਹੋ ਜਾਏਗਾ। ਅਤੇ ਛੋਟੀ ਜਿਹੀ ਵੀਡੀਓ ਅੱਜ ਦੀ ਵੀ, ਮੈਂ ਬਹੁਤ ਜ਼ਿਆਦਾ ਲੰਬੀ ਵੀਡੀਓ ਨਹੀਂ ਲੈ ਕੇ ਆਉਂਦੀ, ਹਮੇਸ਼ਾ ਛੋਟੀ ਛੋਟੀ ਵੀਡੀਓ ਹੁੰਦੀਆਂ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.